ਡੋਪਿੰਗ ਟੈਸਟ ਵਿਵਾਦ ਵਿੱਚ ਫਸੇ ਪਹਿਲਵਾਨ ਨਰਸਿੰਘ ਯਾਦਵ ਬਾਰੇ ਨਾਡਾ ਅੱਜ ਅੰਤਿਮ ਫੈਸਲਾ ਸੁਣਾ ਸਕਦੀ ਹੈ। ਵੀਰਵਾਰ ਨੂੰ ਨਰਸਿੰਘ ਯਾਦਵ ਅਤੇ ਉਹਨਾਂ ਦੇ ਵਕੀਲ ਨੇ ਨਾਡਾ ਸਾਹਮਣੇ ਹੋਈ ਪੇਸ਼ੀ 'ਚ ਆਪਣਾ ਪੱਖ ਰੱਖਿਆ ਸੀ। ਪੱਖ ਸੁਣਨ ਤੋਂ ਬਾਅਦ ਨਾਡਾ ਨੇ ਆਪਣਾ ਫੈਸਲਾ ਸੁਣਾਉਣ 'ਚ ਇੱਕ ਦਿਨ ਦਾ ਸਮਾਂ ਵਧੇਰੇ ਸੋਚਣ ਦਾ ਫੈਸਲਾ ਕੀਤਾ ਸੀ, ਪਰ ਫਿਰ ਨਾਡਾ ਐਤਵਾਰ ਤੱਕ ਚੁੱਪ ਰਿਹਾ। ਹੁਣ ਇਸ ਮਾਮਲੇ ਦਾ ਫੈਸਲਾ ਸੋਮਵਾਰ ਯਾਨੀ ਅੱਜ ਸੁਣਾਇਆ ਜਾ ਸਕਦਾ ਹੈ। ਵਧੇਰੇ ਗੱਲਬਾਤ ਕਰਦੇ ਹਾਂ ਸਾਡੇ ਪੱਤਰਕਾਰ ਪਰਵੇਜ਼ ਸੰਧੂ ਨਾਲ। ਪਰਵੇਜ਼, ਕਿਸ ਤਰ੍ਹਾਂ ਦਾ ਫੈਸਲਾ ਆਉਣ ਦੀ ਸੰਭਾਵਨਾ ਹੈ ਨਰਸਿੰਘ ਬਾਰੇ?
ਨਵਦੀਪ, ਕਿਹਾ ਜਾ ਸਕਦਾ ਕਿ ਨਰਸਿੰਘ ਯਾਦਵ ਤੇ ਜੋ ਫੈਸਲਾ ਆਉਣਾ, ਉਸ ਦੇ ਸੰਕੇਤ ਸ਼ੁੱਕਰਵਾਰ ਨੂੰ ਹੀ ਦਿੱਤੇ ਜਾ ਚੁੱਕੇ ਸਨ, ਜਦ ਨਾਡਾ ਦੇ ਵਕੀਲ ਨੇ ਗੁਰਾਂਗ ਕਾਂਤ ਨੇ ਇਸ ਪੂਰੇ ਮਾਮਲੇ ਤੇ ਪ੍ਰੈਸ ਕਾਨਫਰੰਸ ਦੇ ਦੌਰਾਨ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਸੀਗਾ ਕਿ ਨਰਸਿੰਘ ਯਾਦਵ ਚਾਹੇ ਇਸ ਗੱਲ ਤੇ ਅੜੇ ਹੋਏ ਹੈ, ਡਬਲਯੂ ਐਫ I ਚਾਹੇ ਇਸ ਗੱਲ ਤੇ ਅੜੀ ਹੋਈ ਹੈ ਕਿ ਨਰਸਿੰਘ ਯਾਦਵ ਦੇ ਖਿਲਾਫ ਸਾਜ਼ਿਸ਼ ਹੋਈ ਹੈ, ਉਹ ਜਾਣਬੁੱਝ ਕੇ ਡੋਪਿੰਗ ਨਹੀਂ ਕਰ ਰਹੇ ਸੀ, ਬਲਕਿ ਉਹ ਇੱਕ ਸਾਜ਼ਿਸ਼ ਦੇ ਤਹਿਤ ਇਸ ਪੂਰੇ ਮਾਮਲੇ 'ਚ ਫਸੇ ਨੇ। ਪਰ ਨਾਡਾ ਨੇ ਇਸ ਗੱਲ ਤੇ ਕਿਤੇ ਨਾ ਕਿਤੇ ਸੰਕੇਤ ਜ਼ਰੂਰ ਦਿੱਤੇ ਕਿ ਇਹਨਾਂ ਸਾਰੀਆਂ ਚੀਜ਼ਾਂ ਦਾ ਅਸਰ ਜੋ ਨਰਸਿੰਘ ਯਾਦਵ ਤੇ ਫੈਸਲਾ ਸੁਣਾਇਆ ਜਾਣਾ ਉਸ ਦੇ ਉੱਤੇ ਨਹੀਂ ਪੈਣ ਵਾਲਾ। ਉਸ ਦਾ ਕਾਰਨ ਸਾਫ਼ ਹੈ ਕਿ ਜਦ ਮੀਡੀਆ ਨਾਲ ਗੱਲਬਾਤ ਕੀਤੀ ਸੀ ਨਾਡਾ ਦੇ ਵਕੀਲ ਨੇ, ਤਾਂ ਉਹਨਾਂ ਨੇ ਸੰਕੇਤ ਦਿੱਤੇ ਸਨ ਕਿ ਜੋ ਇਹ ਸਭ ਕੁਝ ਸਾਜ਼ਿਸ਼ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ, ਜੋ ਖਾਣ ਪੀਣ ਦੇ ਸਮਾਨ ਦੇ ਵਿੱਚ ਜੋ ਪ੍ਰਤੀਬੰਧਿਤ ਡਰੱਗ ਸੀਗੇ ਉਹਨਾਂ ਦੀ ਮਿਲਾਵਟ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ, ਉਹਨਾਂ ਦਾ ਅਜੇ ਤੱਕ ਕੋਈ ਸਬੂਤ ਨਹੀਂ ਦਿੱਤਾ ਗਿਆ, ਇਹ ਸਾਬਿਤ ਨਹੀਂ ਕੀਤਾ ਜਾ ਸਕਿਆ ਕਿ ਆਖਿਰ ਕੋਈ ਚੀਜ਼ ਮਿਕਸ ਕੀਤੀ ਗਈ ਸੀ ਜਾਂ ਕਿਸੇ ਦੇ ਵੱਲੋਂ ਸਾਜ਼ਿਸ਼ ਕੀਤੀ ਗਈ ਸੀ ਜਾਂ ਨਹੀਂ। ਇਹ ਹਜੇ ਤੱਕ ਸਿਰਫ ਆਰੋਪ ਬਣ ਕੇ ਰਹਿ ਗਏ ਨੇ। ਤਾਂ ਇਸ ਸਭ ਦੇ ਵਿਚਾਲੇ ਜੋ ਫੈਸਲਾ ਹੈ ਉਹ ਕਿਤੇ ਨਾ ਕਿਤੇ ਨਰਸਿੰਘ ਯਾਦਵ ਦੇ ਖਿਲਾਫ ਜਾ ਸਕਦਾ ਹੈ, ਇਸੇ ਦੀ ਸੰਭਾਵਨਾ ਲਗਾਈ ਜਾ ਰਹੀ ਹੈ, ਇਸੇ ਦੇ ਕਿਆਸ ਲਗਾਏ ਜਾ ਰਹੇ ਨੇ। ਨਾਲ ਹੀ ਇੱਕ ਖਾਸ ਗੱਲ ਇਹ ਹੈ ਕਿ ਨਰਸਿੰਘ ਯਾਦਵ ਨੇ ਵੀ ਜੋ ਉਹਨਾਂ ਦੀ ਬੁੱਧਵਾਰ ਅਤੇ ਵੀਰਵਾਰ ਨੂੰ ਨਾਡਾ ਸਾਹਮਣੇ ਪੇਸ਼ੀ ਹੋਈ ਸੀ, ਉਹਨਾਂ ਨੇ ਅਤੇ ਉਹਨਾਂ ਦੇ ਵਕੀਲ ਨੇ ਇਹ ਗੱਲ ਮੰਨੀ ਹੈ ਕਿ ਡੋਪਿੰਗ ਹੋਈ ਹੈ ਅਤੇ ਡੋਪਿੰਗ ਹੋਈ ਹੈ ਹੋਣ ਦੇ ਕਾਰਨ ਹੀ ਜੋ ਉਹਨਾਂ ਦੇ ਡੋਪ ਟੈਸਟ ਹੈ ਉਹ ਫੇਲ ਹੋਏ ਨੇ। ਪਰ ਉਹਨਾਂ ਨੇ ਇੱਕ ਵਾਰ ਫੇਰ ਤੋਂ ਇਸੇ ਗੱਲ ਤੇ ਜ਼ੋਰ ਦਿੱਤਾ ਸੀ ਕਿ ਇਹ ਸਭ ਕੁਝ ਇੱਕ ਸਾਜ਼ਿਸ਼ ਦੇ ਤਹਿਤ ਹੋਇਆ, ਉਹ ਇੱਕ ਸਾਜ਼ਿਸ਼ ਦਾ ਸ਼ਿਕਾਰ ਬਣੇ ਨੇ। ਡਬਲਯੂ ਐਫ I ਅਤੇ ਨਰਸਿੰਘ ਯਾਦਵ ਆਪਣੇ ਬਿਆਨ ਤੇ ਅੜੇ ਹੋਏ ਨੇ, ਪਰ ਉਹਨਾਂ ਦਾ ਬਿਆਨ ਬਹੁਤ ਜ਼ਿਆਦਾ ਮੈਟਰ ਨਹੀਂ ਕਰਨ ਵਾਲਾ ਨਾਡਾ ਦੇ ਸਾਹਮਣੇ, ਕਿਉਂਕਿ ਨਾਡਾ ਅਤੇ ਵਾਡਾ ਦੇ ਜੋ ਰੂਲਸ ਆ ਉਹ ਬਹੁਤ ਜ਼ਿਆਦਾ ਸਟ੍ਰਿਕਟ ਅਤੇ ਬਹੁਤ ਜ਼ਿਆਦਾ ਸਿੱਧੇ ਨੇ।
ਜੀ
ਉਹਨਾਂ ਨੇ ਸਿਰਫ ਇੱਕ ਚੀਜ਼ ਦੇਖਣੀ ਹੈ ਕਿ ਕੀ ਡੋਪਿੰਗ ਹੋਈ ਹੈ ਜਾਂ ਨਹੀਂ, ਅਤੇ ਜੇਕਰ ਡੋਪਿੰਗ ਹੋਈ ਹੈ ਤਾਂ ਸਿਰਫ ਇਹ ਨਹੀਂ ਕਿ ਨਰਸਿੰਘ ਯਾਦਵ ਤੇ ਬੈਨ ਲੱਗੇਗਾ, ਬਲਕਿ ਇਹ ਹੈ ਕਿ ਓਲੰਪਿਕਸ ਦੇ ਨਾਲ ਨਾਲ ਆਉਣ ਵਾਲੇ ਚਾਰ ਸਾਲ ਤੱਕ ਦਾ ਬੈਨ ਲੱਗ ਸਕਦਾ ਹੈ ਨਰਸਿੰਘ ਯਾਦਵ ਤੇ। ਤਾਂ ਕਿਤੇ ਨਾ ਕਿਤੇ ਨਰਸਿੰਘ ਯਾਦਵ ਦੀਆਂ ਮੁਸੀਬਤਾਂ ਘਟਦੀਆਂ ਨਹੀਂ ਬਲਕਿ ਵਧਦੀਆਂ ਨਜ਼ਰ ਆ ਰਹੀਆਂ।
ਜੀ, ਧੰਨਵਾਦ ਪਰਵੇਜ਼ ਇਸ ਜਾਣਕਾਰੀ ਦੇ ਲਈ।